ਤਸਵੀਰਾਂ ਲੁਧਿਆਣਾ ਦੇ ਪੀਏਯੂ ਰੋਡ ਆਕਾਸ਼ ਇੰਸਟੀਚਿਊਟ ਤੋਂ ਸਾਹਮਣੇ ਆ ਰਹੀਆਂ ਨੇ। ਤਾਂ ਜੇਕਰ ਆਕਾਸ਼ ਇੰਸਟੀਚਿਊਟ ਦੀ ਗੱਲ ਕੀਤੀ ਜਾਏ ਤਾਂ ਅਕਸਰ ਹੀ ਲੋਕਾਂ ਦੇ ਵੱਲੋਂ ਇਹ ਮੁੱਦਾ ਚੱਕਿਆ ਜਾਂਦਾ ਹੈ ਕਿ ਜਿਸ ਵੇਲੇ ਇੰਸਟੀਚਿਊਟ ਬੰਦ ਹੁੰਦਾ, ਜਿਸ ਵੇਲੇ ਇੰਸਟੀਚਿਊਟ ਦੀ ਛੁੱਟੀ ਹੁੰਦੀ, ਉਸ ਵੇਲੇ ਇੱਥੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਕਿੰਨੇ ਹੀ ਸਟੂਡੈਂਟਸ ਜਿਹੜੇ ਨੇ ਇੱਥੇ ਕੋਚਿੰਗ ਲੈਣ ਦੇ ਲਈ ਆਉਂਦੇ ਨੇ, ਜਿਸ ਕਾਰਨ ਆਮ ਲੋਕ ਜਿਹੜੇ ਨੇ ਉਹਨਾਂ ਨੂੰ ਟ੍ਰੈਫਿਕ ਦੇ ਵਿੱਚੋਂ ਲੰਘਣ ਦੇ ਵਿੱਚ ਕਾਫੀ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ। ਤੇ ਨਾ ਸਿਰਫ ਆਮ ਲੋਕ ਬਲਕਿ ਜਿਹੜੇ ਇੰਸਟੀਚਿਊਟ ਦੇ ਸਟੂਡੈਂਟਸ ਵੀ ਨੇ, ਉਹਨਾਂ ਨੂੰ ਵੀ ਇੱਥੋਂ ਦੀ ਲੰਘਣ ਦੇ ਵਿੱਚ ਟ੍ਰੈਫਿਕ ਦੇ ਕਾਰਨ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋੜ ਹੈ ਕਿ ਇਸ ਮੁੱਦੇ ਦੇ ਵੱਲ ਧਿਆਨ ਦਿੱਤਾ ਜਾਏ ਤਾਂ ਜੋ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਜਿਸ ਵੇਲੇ ਛੁੱਟੀ ਹੁੰਦੀ ਉਸ ਵੇਲੇ ਟ੍ਰੈਫਿਕ ਜਾਮ ਜਿਹੜਾ ਕਾਫੀ ਜ਼ਿਆਦਾ ਵੱਧ ਜਾਂਦਾ, ਜਿਸ ਕਾਰਨ ਇੱਥੋਂ ਦੀ ਲੰਘਣਾ ਜਿਹੜਾ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਫਾਇਰ ਐਗਜ਼ਿਟ ਵੀ ਜਿਹੜਾ ਹੈ ਉਹ ਵੀ ਇੱਥੇ ਸਹੀ ਢੰਗ ਦੇ ਨਾਲ ਜਿਹੜਾ ਨਹੀਂ ਬਣਾਇਆ ਗਿਆ। ਗੱਲ ਕੀਤੀ ਜਾਏ ਤਾਂ ਦਿੱਲੀ ਦੇ ਵਿੱਚ ਵੀ ਕੋਚਿੰਗ ਸੈਂਟਰਸ ਬੇਸਮੈਂਟ ਦੇ ਵਿੱਚ ਬਣੇ ਹੋਣ ਦੇ ਕਾਰਨ ਕੁਝ ਸਟੂਡੈਂਟਸ ਦੀ ਜਿਹੜੀ ਹੈ ਜਾਨ ਚਲੀ ਗਈ ਸੀ, ਜਿਸ ਦੇ ਚਲਦਿਆਂ ਹਲਕਾ ਵੈਸਟ ਦੇ ਜਿਹੜੇ ਐਮਐਲਏ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਬੇਸਮੈਂਟ ਦੇ ਵਿੱਚ ਬਣੇ ਹੋਏ ਜਿਹੜੇ ਕੋਚਿੰਗ ਸੈਂਟਰਸ ਨੇ ਉਹਨਾਂ ਦੇ ਉੱਪਰ ਉਹਨਾਂ ਦੀ ਜ਼ਰੂਰ ਹੀ ਜਾਂਚ ਕੀਤੀ ਜਾਏਗੀ ਕਿ ਕਿਹੜੇ ਨੋਰਮਸ ਦੇ ਤਹਿਤ ਇੱਥੇ ਇਹਨਾਂ ਨੂੰ ਬਣਾਇਆ ਗਿਆ। ਦੂਜੇ ਪਾਸੇ ਗੱਲ ਕੀਤੀ ਜਾਏ ਆਕਾਸ਼ ਇੰਸਟੀਚਿਊਟ ਦੀ ਤਾਂ ਫਾਇਰ ਐਗਜ਼ਿਟ ਜਿਹੜੀ ਹੈ ਸਹੀ ਢੰਗ ਦੇ ਨਾਲ ਇੱਥੇ ਨਹੀਂ ਬਣਾਈ ਗਈ, ਜਿਸ ਦੇ ਨਾਲ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇੱਥੇ ਫਾਇਰ ਐਗਜ਼ਿਟ ਸਹੀ ਢੰਗ ਦੇ ਨਾਲ ਨਾ ਬਣੇ ਹੋਣ ਦੇ ਕਾਰਨ ਜੇਕਰ ਕੋਈ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਉਸ ਦੇ ਲਈ ਕੌਣ ਜ਼ਿੰਮੇਵਾਰ ਹੋਏਗਾ? ਅਜਿਹੀ ਸਥਿਤੀ ਦੇ ਵਿੱਚ ਬੱਚਿਆਂ ਦੇ ਵੱਲੋਂ ਆਪਣਾ ਬਚਾਅ ਕਿਸ ਤਰੀਕੇ ਨਾਲ ਕੀਤਾ ਜਾਏਗਾ? ਦੱਸਦੀ ਕਿ ਕੋਚਿੰਗ ਸੈਂਟਰਸ ਦੇ ਵਿੱਚ ਫਾਇਰ ਐਗਜ਼ਿਟ ਜੋ ਕਿ ਇੱਕ ਮੈਂਡੇਟਰੀ ਨੋਰਮ ਹੈ, ਤਾਂ ਕਿਤੇ ਨਾ ਕਿਤੇ ਇੱਥੇ ਪੂਰਾ ਹੁੰਦਾ ਹੋਇਆ ਨਹੀਂ ਨਜ਼ਰ ਆ ਰਿਹਾ। ਤਾਂ ਟ੍ਰੈਫਿਕ ਦੇ ਮੁੱਦਾ, ਇਸ ਦੇ ਨਾਲ ਹੀ ਫਾਇਰ ਐਗਜ਼ਿਟ ਨੂੰ ਲੈ ਕੇ ਲੋਕਾਂ ਦੇ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਇਸ ਮੁੱਦੇ ਦਾ ਕੋਈ ਨਾ ਕੋਈ ਹੱਲ ਜਿਹੜਾ ਹੈ ਜ਼ਰੂਰ ਕਰਨਾ ਚਾਹੀਦਾ ਹੈ। ਤਾਂ ਦਿੱਲੀ ਦੇ ਵਿੱਚ ਹੋਏ ਹਾਦਸੇ ਦੇ ਮਗਰੋਂ ਦੇਖ ਸਕਦੇ ਹਾਂ ਕਿ ਜਿਹੜੇ ਹਲਕਾ ਵੈਸਟ ਦੇ ਐਮਐਲਏ ਨੇ ਗੁਰਪ੍ਰੀਤ ਬੱਸੀ ਗੋਗੀ, ਉਹਨਾਂ ਦੇ ਉਹਨਾਂ ਦੇ ਵੱਲੋਂ ਬੇਸਮੈਂਟਸ ਦੇ ਵਿੱਚ ਬਣੇ ਹੋਏ ਕੋਚਿੰਗ ਸੈਂਟਰਸ ਦਾ ਤਾਂ ਜ਼ਿਕਰ ਕਰ ਦਿੱਤਾ ਗਿਆ ਕਿ ਇਹਨਾਂ ਦੀ ਜਾਂਚ ਕੀਤੀ ਜਾਏਗੀ, ਪਰ ਦੂਜੇ ਪਾਸੇ ਬੇਸਮੈਂਟਸ ਦੇ ਵਿੱਚ ਬਣੀ ਹੋਈ ਦੁਕਾਨਾਂ ਦੇ ਉੱਪਰ ਕੀ ਕੁਝ ਕਿਹਾ ਜਾਏਗਾ, ਉਸ ਨੂੰ ਲੈ ਕੇ ਵੀ ਲੋਕਾਂ ਦੇ ਵੱਲੋਂ ਲਗਾਤਾਰ ਹੀ ਸਵਾਲ ਚੁੱਕੇ ਜਾ ਰਹੇ ਨੇ। ਤੇ ਗੱਲ ਕੀਤੀ ਜਾਏ ਲੁਧਿਆਣਾ ਦੇ ਪੀਏਯੂ ਰੋਡ ਤੇ ਬਣੇ ਆਕਾਸ਼ ਇੰਸਟੀਚਿਊਟ ਦੀ ਤਾਂ ਇੱਥੇ ਵੀ ਫਾਇਰ ਐਗਜ਼ਿਟ ਦੀ ਸਮੱਸਿਆ ਜਿਹੜੀ ਹੈ ਕਾਫੀ ਜ਼ਿਆਦਾ, ਤੇ ਦੂਜੇ ਪਾਸੇ ਟ੍ਰੈਫਿਕ ਦੇ ਕਾਰਨ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਲੋਕ, ਇਸ ਦੇ ਨਾਲ ਹੀ ਸਟੂਡੈਂਟਸ ਵੀ ਜਿਹੜੇ ਨੇ ਕਾਫੀ ਜ਼ਿਆਦਾ ਖੱਜਲ ਖੁਆਰ ਹੁੰਦੇ ਨੇ। ਤਾਂ ਲੋਕਾਂ ਦੇ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਕਿ ਲੋੜ ਹੈ ਕਿ ਜਿਹੜੇ ਹਲਕਾ ਵੈਸਟ ਦੇ ਐਮਐਲਏ ਨੇ ਉਹ ਇਸ ਮੁੱਦੇ ਦੇ ਵੱਲ ਵੀ ਆਪਣਾ ਧਿਆਨ ਦੇਣ।